ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਏ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ।
ਏ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ।
ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ।
ਤੁਧ ਸਰੀਰਾ।
ਜਾ ਤੂੰ ਜਗ ਮਹਿ ਆਇਆ।
ਇਹ ਵੀ ਜਾਤੂ ਨਹੀਂ ਕਹਿ ਦੇਣਾ, ਜਾ ਤੂੰ ਜਗ ਮਹਿ ਆਇਆ।
ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ।
ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ।
ਗੁਰ ਪ੍ਰਸਾਦੀ ਹਰ ਮਨ ਵਸਿਆ।
ਹਰ ਮਨ ਵਸਿਆ, ਹਰ ਮਨ ਨਹੀਂ ਕਹਿਣਾ, ਹਰ ਮਨ ਨਹੀਂ ਕਹਿ ਦੇਣਾ।
ਗੁਰ ਪ੍ਰਸਾਦੀ ਹਰ ਮਨ ਵਸਿਆ।
ਹਰ ਤੇ ਵੀ ਥੋੜਾ ਠਹਿਰਾ ਕੇ ਫਿਰ ਸਪਸ਼ਟ ਹੋ ਜਾਏਗਾ। ਗੁਰ ਪ੍ਰਸਾਦੀ ਹਰ ਮਨ ਵਸਿਆ।
ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਏਹ ਸਰੀਰ ਪਰਵਾਣ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ।
ਏ ਨੇਤਰਹੁ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਇਹੋ ਵਿਸ ਸੰਸਾਰ ਤੁਮ ਦੇਖਦੇ, ਇੱਥੇ ਅਰਧ ਵਿਸਰਾਮ। ਇਹੋ ਹਰ ਕਾ ਰੂਪ ਹੈ, ਇੱਥੇ ਵਿਸਰਾਮ ਹੈ। ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੁੱਝਿਆ, ਜਾ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ।
ਏ ਸ਼ਰਵਣਹੁ ਮੇਰੇ ਹੋ ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ ਸਰੀਰ ਲਾਏ, ਸੁਣਹੁ ਸਤ ਬਾਣੀ।
ਸਾਚੈ ਸੁਣਨੈ ਨੂੰ ਪਠਾਏ, ਇੱਥੇ ਠਮਕ, ਸਰੀਰ ਲਾਏ, ਇੱਥੇ ਵਿਸਰਾਮ ਹੈ। ਸੁਣੋ ਸਤ ਬਾਣੀ।
ਜੇਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ।
ਸੁਣਨੈ
ਸੱਚ ਅਲਖ ਵਿਡਾਣੀ ਤਾ ਕੀ ਗਾਤ ਕਹੀ ਨਾ ਜਾਏ।
ਸੱਚ ਅਲਖ ਵਿਡਾਣੀ, ਇੱਥੇ ਵਿਸਰਾਮ। ਤਾ ਕੀ ਗਤ ਕਹੀ ਨਾ ਜਾਏ।
ਕਹ ਨਾਨਕ ਅੰਮ੍ਰਿਤ ਨਾਮ ਸੁਣਹੁ ਪਵਿੱਤਰ ਹੋਵਹੁ, ਸਾਚੈ ਸੁਣਨੈ ਨੂੰ ਪਠਾਏ।
ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਇੱਥੇ ਠਮਕ, ਪਵਿੱਤਰ ਹੋਵੋ, ਇੱਥੇ ਵਿਸਰਾਮ ਹੈ। ਸਾਚੈ ਸੁਣਨੈ ਨੂੰ ਪਠਾਏ।
ਹਰ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ। ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾ ਗੁਪਤ ਰਖਾਇਆ।
ਵਜਾਇਆ ਵਾਜਾ ਪੌਣ, ਇੱਥੇ ਠਮਕ, ਨੌ ਦੁਆਰੇ ਪ੍ਰਗਟ ਕੀਏ, ਇੱਥੇ ਵਿਸਰਾਮ। ਦਸਵਾ ਗੁਪਤ ਰਖਾਇਆ।
ਗੁਰਦੁਆਰੈ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ।
ਇਕਨਾ ਦਸਵਾ ਦੁਆਰ ਦਿਖਾਇਆ।
ਤਹ ਅਨੇਕ ਰੂਪ ਨਾਉ ਨਵ ਨਿਧ।
ਨਾਉ ਊੜਾ ਖੁੱਲੇ ਮੂੰਹ ਵਾਲਾ ਨਹੀਂ ਲਾਉਣਾ। ਕਹਿ ਅਨੇਕ ਰੂਪ ਨਾਉ ਨਵ ਨਿਧ।
ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਕਹੈ ਨਾਨਕ ਹਰ ਪਿਆਰੇ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪਉਣ ਵਜਾਇਆ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਹੈ ਨਾਨਕ ਹਰ ਪਿਆਰਾ ਜੀਉ, ਇੱਥੇ ਅਰਧ ਵਿਸਰਾਮ, ਗੁਫਾ ਅੰਦਰ ਰੱਖ ਕੇ, ਇੱਥੇ ਵਿਸਰਾਮ ਹੈ। ਵਾਜਾ ਪਵਨ ਵਜਾਇਆ।
ਏਹੁ ਸਾਚਾ ਸੋਹਿਲਾ ਸਾਚੈ ਘਰ ਗਾਵਹ, ਗਾਵਹ ਤਾ ਸੋਹਿਲਾ ਘਰ ਸਾਚੈ। ਜਿੱਥੈ ਸਦਾ ਸੱਚ ਧਿਆਵਹਿ, ਸੱਚੋ ਧਿਆਵਹਿ ਜਾ ਤੁਧ ਭਾਵਹਿ, ਗੁਰਮੁਖ ਜਿਨਾ ਬੁਝਾਵਹਿ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵਹਿ।
ਬਕਸੇ ਨਹੀਂ ਕਹਿਣਾ, ਬਖਸ਼ੇ। ਜਿਸ ਬਖਸ਼ੇ ਸੋ ਜਨ ਪਾਵਹਿ।
ਜਿਸ ਬਖਸ਼ੇ ਸੋ ਜਨ ਪਾਵਹਿ।
ਜਨ ਵੀ ਨਹੀਂ ਕਹਿਣਾ, ਜਨ ਤਾਂ ਵਿਆਹ ਨੂੰ ਕਹਿੰਦੇ ਆ, ਬਕਸੇ ਦੂਜੇ ਹੁੰਦੇ ਆ, ਬਕਸੇ ਜਿਹੜੇ ਲੱਗਦੇ ਆ ਸਪੀਕਰਾਂ ਵਾਲੇ। ਧਿਆਨ ਨਾਲ ਬੋਲੋ, ਇਹ ਕਿੰਨੀ ਵਾਰ ਆਇਆ ਪਦ, ਇਹਦੀ ਮਿਹਨਤ ਕਰਕੇ ਸ਼ੁੱਧ ਕਰੋ। ਬਕਸੇ ਜਨ।
ਕਹੈ ਨਾਨਕ ਸੱਚ ਸੋਹਿਲਾ ਸੱਚੈ ਘਰ ਗਾਵਹਿ।
ਆਨੰਦ ਸੁਣਹੁ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਇਹ ਪੰਕਤੀ ਆਮ ਕਈ ਸੰਗਤਾਂ ਆਨੰਦ ਸੁਣੋ ਵਡਭਾਗੀ ਉਹ ਕਹਿ ਜਾਂਦੇ ਨੇ। ਇਹ ਆਨੰਦ ਕਹਿਤਾ, ਨੰਨੇ ਉੱਤੇ ਟਿੱਪੀ ਲੱਗ ਗਈ। ਸੁਣੋ ਕਹਿਤਾ ਤੇ ਹਾਹਾ ਦਾ ਔਂਕੜ ਰਹਿ ਗਿਆ, ਹਾਹਾ ਵੀ ਰਹਿ ਗਿਆ। ਵਡਭਾਗੀ ਉਹ ਕਹਿ ਦਿੱਤਾ ਤਾਂ ਵਡਭਾਗੀ ਉਹ ਊੜਾ ਖੁੱਲੇ ਮੂੰਹ ਵਾਲਾ ਲੱਗ ਗਿਆ। ਇਸ ਕਰਕੇ ਇਸ ਤਰ੍ਹਾਂ ਨਹੀਂ ਪਾਠ ਹੈ, ਸ਼ੁੱਧ ਬੋਲਣਾ ਹੈ। ਆਨੰਦ ਸੁਣੋ ਵਡਭਾਗੀ ਹੋ, ਇਥੇ ਵਿਸਰਾਮ। ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਇਹ ਕਈ ਸਰਸੇ ਪਾਠ ਕਰ ਰਹੇ ਹਨ। ਉਹ ਕਹਿੰਦੇ ਜੀ ਇੱਥੇ ਤਾਂ ਸਰਸੇ ਤਾਂ ਸ਼ਹਿਰ ਦਾ ਨਾਮ ਹੈ, ਪਰ ਨਹੀਂ, ਇੱਥੇ ਸੰਪਰਦਾ ਦੇ ਵਿੱਚ ਪਾਠ ਸਰਸੇ ਹੀ ਕਰਾਇਆ ਜਾਂਦਾ ਹੈ। ਇਸ ਦਾ ਅਰਥ ਹੈ ਸਹਿਤ ਰਸ ਦੀ, ਸਹਿਤ ਆਨੰਦ ਦੀ। ਸਰਸੇ ਪਾਠ ਨਹੀਂ ਕਰਨਾ। ਗੁਰਬਾਣੀ 'ਚ ਤੇ ਸਿਰਸਾ ਵੀ ਆਉਂਦਾ ਹੈ, ਸਰਸੀ ਵੀ ਆਉਂਦਾ ਹੈ। ਸਿਰਸਾ ਨਹੀਂ, ਸਰਸੀ ਆਉਂਦਾ ਹੈ। ਸਰਸੀ ਪਦ ਉੱਚ ਆਉਂਦਾ ਹੈ। ਇਸ ਕਰਕੇ ਸ਼ਹਿਰ ਦਾ ਨਹੀਂ ਹੈ, ਸਹਿਤ ਰਸ ਦਾ ਇੱਥੇ ਅਰਥ ਹੈ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਰਹਿਆ ਭਰਪੂਰੇ। ਇਹ ਸੁਣ ਤੇ ਨਾਣੇ ਨਾਲ ਉਚਾਰਨ ਕਰਨਾ ਹੈ। ਸੁਣ ਵੱਖਰਾ ਨਹੀਂ ਕਹਿਣਾ। ਸੁਣ ਤੇ ਪੁਨੀਤ ਕਹਤੇ ਪਵਿੱਤ, ਇੱਥੇ ਵਿਸਰਾਮ। ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਰਸੇ ਹੀ ਉਚਾਰਨ ਕਰਨਾ, ਉਹ ਜਿਹੜਾ ਇਹ ਪਖੰਡੀ ਵਾਲਾ ਇਹ ਸਿਰਸਾ ਹੈ। ਇਸ ਕਰਕੇ ਇਹ ਸਰਸੇ ਸ਼ੁੱਧ ਉਚਾਰਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।